ਅੱਜ ਜਿੱਥੇ ਅਸੀਂ ਆਜ਼ਾਦੀ ਦਾ ਅੰਮ੍ਰਿਤ ਮਹੋਤਸਵ ਮਨਾ ਰਹੇ ਹਾਂ, ਉੱਥੇ ਹੀ ਅਸੀਂ ਯਾਦ ਕਰਦੇ ਹਾਂ ਉਹਨਾਂ ਨੂੰ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਆਜ਼ਾਦ ਹਵਾ 'ਚ ਸਾਹ ਲੈ ਰਹੇ ਹਾਂ। ਅਜਿਹੀ ਇੱਕ ਕਹਾਣੀ ਹੈ ਨੀਰਾ ਆਰਿਆ ਦੀ। ਆਜ਼ਾਦ ਹਿੰਦ ਫੌਜ ਦੀ ਇਸ ਜਾਸੂਸ ਨੇ ਮਹਾਨ ਦੇਸ਼ ਭਗਤ ਨੇਤਾ ਜੀ ਸੁਭਾਸ਼ ਚੰਦਰ ਬੋਸ ਦੀ ਜਾਨ ਬਚਾਉਣ ਲਈ ਆਪਣੇ ਸੁਹਾਗ ਦੀ ਬਲੀ ਦੇ ਦਿੱਤੀ। ਨੀਰਾ ਦਾ ਵਿਆਹ ਬ੍ਰਿਟਿਸ਼ ਭਾਰਤ ਦੇ ਵਿੱਚ ਸੀਆਈਡੀ ਇੰਸਪੈਕਟਰ ਸ਼੍ਰੀਕਾਂਤ ਜੈ ਰੰਜਨ ਦਾਸ ਦੇ ਨਾਲ ਹੋਇਆ, ਜਿਨ੍ਹਾਂ ਨੂੰ ਕੰਮ ਸੌਂਪਿਆ ਗਿਆ ਸੀ ਬ੍ਰਿਟਿਸ਼ ਹਕੂਮਤ ਵੱਲੋਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦੀ ਜਾਸੂਸੀ ਤੇ ਮੌਕਾ ਮਿਲਣ ਤੇ ਉਹਨਾਂ ਦੀ ਹੱਤਿਆ ਕਰਨ ਦਾ। ਨੀਰਾ ਨੂੰ ਜਦੋਂ ਪਤਾ ਲੱਗਾ ਕਿ ਉਸ ਦੇ ਪਤੀ ਨੂੰ ਨੇਤਾ ਜੀ ਨੂੰ ਮਾਰਨ ਦਾ ਕੰਮ ਦਿੱਤਾ ਗਿਆ ਹੈ, ਤਾਂ ਉਹ ਘਰ ਛੱਡ ਕੇ ਸਿੰਗਾਪੁਰ ਦੇ ਵਿੱਚ ਨੇਤਾ ਜੀ ਦੀ ਆਜ਼ਾਦ ਹਿੰਦ ਫੌਜ 'ਚ ਭਰਤੀ ਹੋ ਗਏ, ਜਿੱਥੇ ਉਹਨਾਂ ਨੂੰ ਕੈਪਟਨ ਦਾ ਅਹੁਦਾ ਮਿਲਿਆ ਤੇ ਜਾਸੂਸੀ ਦਾ ਕੰਮ ਸੌਂਪਿਆ ਗਿਆ। ਇੱਕ ਵਾਰ ਨੀਰਾ ਦੇ ਪਤੀ ਜੈਰੰਜਨ ਨੇਤਾ ਜੀ ਨੂੰ ਮਾਰਨ ਦੇ ਬੜੇ ਕਰੀਬ ਪਹੁੰਚ ਗਏ ਸੀ, ਪਰ ਉਸ ਵੇਲੇ ਸੁਭਾਸ਼ ਚੰਦਰ ਬੋਸ ਜੀ ਦੀ ਢਾਲ ਬਣੀ ਖੁਦ ਨੀਰਾ ਅਤੇ ਨੇਤਾ ਜੀ ਨੂੰ ਬਚਾਉਣ ਦੇ ਲਈ ਉਸਨੇ ਆਪਣੇ ਪਤੀ ਦੀ ਵੀ ਹੱਤਿਆ ਕਰ ਦਿੱਤੀ। ਜਿਸ ਵੇਲੇ ਨੀਰਾ ਨੂੰ ਫੜਿਆ ਗਿਆ ਤਾਂ ਕੋਲਕਾਤਾ ਦੀ ਜੇਲ੍ਹ ਦੇ ਵਿੱਚ ਰੱਖਿਆ ਗਿਆ। ਗਰਮ ਔਜ਼ਾਰਾਂ ਦੇ ਨਾਲ ਉਸ ਦੇ ਸਤਨਾਂ ਨੂੰ ਕੱਟ ਦਿੱਤਾ ਗਿਆ। ਜੇਲਰ ਕਹਿੰਦਾ ਸੀ, ਸਾਨੂੰ ਦੱਸ ਦਿਓ ਕਿ ਨੇਤਾ ਜੀ ਕਿੱਥੇ ਹੈ, ਤੁਹਾਨੂੰ ਛੱਡ ਦੇਵਾਂਗੇ। ਤਾਂ ਉਹ ਇੱਕੋ ਗੱਲ ਕਹਿੰਦੇ ਸੀ, ਨੇਤਾ ਜੀ ਹਵਾਈ ਦੁਰਘਟਨਾ 'ਚ ਚੱਲ ਬਸੇ। ਜੇਲਰ ਕਹਿੰਦਾ, ਨੇਤਾ ਜੀ ਜ਼ਿੰਦਾ ਨੇ, ਤੁਸੀਂ ਝੂਠ ਬੋਲਦੀਆਂ ਹੋ। ਪਰ ਇੰਨੇ ਟੌਰਚਰ ਦੇ ਬਾਵਜੂਦ ਵੀ ਉਹਨਾਂ ਨੇ ਆਜ਼ਾਦ ਹਿੰਦ ਫੌਜ ਦੇ ਰਾਜ਼ ਨਹੀਂ ਖੋਲ੍ਹੇ। ਕੋਲਕਾਤਾ ਤੋਂ ਹੀ ਉਹਨਾਂ ਨੂੰ ਕਾਲਾ ਪਾਣੀ ਲਿਜਾਇਆ ਗਿਆ। ਹੈਦਰਾਬਾਦ ਜਦੋਂ ਭਾਰਤ 'ਚ ਮਿਲ ਗਿਆ ਤਾਂ ਉਸ ਤੋਂ ਬਾਅਦ ਆਜ਼ਾਦ ਭਾਰਤ 'ਚ ਨੀਰਾ ਆਰਿਆ ਨੇ ਫੁੱਲ ਵੇਚ ਕੇ ਆਪਣੀ ਜ਼ਿੰਦਗੀ ਬਿਤਾਈ, ਪਰ ਕੋਈ ਵੀ ਸਰਕਾਰੀ ਸਹਾਇਤਾ ਜਾਂ ਪੈਨਸ਼ਨ ਸਵੀਕਾਰ ਨਹੀਂ ਕੀਤੀ। ਮਹਾਨ ਸੁਤੰਤਰਤਾ ਸੈਨਾਨੀ ਨੀਰਾ ਆਰਿਆ ਨੂੰ ਸਾਡਾ ਸਲਾਮ।